ਅੱਛਾ, ਅੱਜ ਵੀਰ ਜੀ ਜਿਹੜਾ ਤੁਸੀਂ ਮੰਗ ਪੱਤਰ ਦੇਣ ਆਏ ਜੇ, ਉਹ ਕਿਸ ਕਾਰਨ ਦੇ ਕਾਰਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ।
ਮੈਂ ਰਣਜੋਤ ਸਿੰਘ। ਅਸੀਂ ਜੋ ਮੰਗ ਪੱਤਰ ਦੇਣ ਆਏ ਆ, ਇਹ ਸਾਡੀ ਈ ਰਿਕਸ਼ਾ ਯੂਨੀਅਨ ਵੱਲੋਂ ਜੀ, ਕਿਉਂਕਿ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਤੰਗ ਕੀਤਾ ਜਾ ਰਿਹਾ, ਸਾਡੀਆਂ ਤਾਰਾਂ ਕੱਟੀਆਂ ਜਾ ਰਹੀਆਂ, ਸਾਡੇ ਰੋਜ਼ਗਾਰ ਲਈ ਸਾਨੂੰ ਕਰਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਅਸੀਂ ਬਹੁਤ ਪਰੇਸ਼ਾਨ ਆ। ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਹੈ। ਜੇ ਸਾਡੀਆਂ ਮੰਗਾਂ ਨਾ 2 ਤਰੀਕ ਤੱਕ ਪੂਰੀਆਂ ਹੋਈਆਂ ਤਾਂ ਅਸੀਂ ਭੁੱਖ ਹੜਤਾਲ ਦਾ ਧਰਨਾ ਡਿਪਟੀ ਕਮਿਸ਼ਨਰ ਦੇ ਦਫ਼ਤਰੇ ਲਾਵਾਂਗੇ।
ਅੱਛਾ, ਪ੍ਰਧਾਨ ਸਾਹਿਬ, ਆਪਣਾ ਨਾਮ ਦੱਸ ਕੇ ਤੇ ਨਾਮ ਦੱਸਿਓ।
ਆਪਣਾ ਨਾਮ ਹੈਗਾ ਮੰਗਲ ਸਿੰਘ, ਈ ਰਿਕਸ਼ਾ ਯੂਨੀਅਨ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਰਜਿਸਟਰ ਪੰਜਾਬ।
ਤੇ ਤੁਹਾਡਾ ਅਹੁਦਾ ਕੀ ਜੇ?
ਮੇਰਾ ਜ਼ਿਲ੍ਹਾ ਪ੍ਰਧਾਨ ਜੀ।
ਅੱਛਾ, ਤੇ ਅੱਜ ਜਿਹੜਾ ਤੁਸੀਂ ਇੱਥੇ ਮੰਗ ਪੱਤਰ ਦਿੱਤਾ ਵਾ, ਕਿਸ ਕਰਕੇ ਦਿੱਤਾ ਹੈ?
ਸਰ ਵੇਖੋ, ਮੇਰੀ ਗੱਲ ਸੁਣੋ, ਅਸੀਂ ਨਾ ਬੱਸ ਸਟੈਂਡ ਤੇ ਅੱਜ ਤੋਂ 5-7 ਸਾਲ ਪਹਿਲਾਂ ਪੁਰਾਣੇ ਖਲੋਂਦੇ ਆਏ ਹਾਂ ਤੇ ਸਾਡੇ ਸਟੈਂਡ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਧੱਕਾ ਕੀਤਾ, ਸਾਡੀਆਂ ਤਾਰਾਂ ਕੱਟੀਆਂ ਗਈਆਂ, ਸਾਨੂੰ ਭਜਾਇਆ ਗਿਆ ਉੱਥੋਂ ਤੇ ਧੱਕੇਸ਼ਾਹੀ ਕੀਤੀ ਗਈ ਆ ਸਾਡੇ ਨਾਲ। ਅਸੀਂ ਅਮਨਦੀਪ ਕੌਰ ਮੈਡਮ ਨੂੰ ਵੀ ਮਿਲੇ ਹਾਂ ਤੇ ਉਹਨੇ ਸਾਡੇ ਕੋਈ ਹੱਲ ਨਹੀਂ ਕੀਤਾ, ਉਹਨਾਂ ਸਾਡੀ ਸੁਣਵਾਈ ਨਹੀਂ ਕੀਤੀ ਉਹਨਾਂ ਨੇ। ਤੇ ਬਾਕੀ ਇਹ ਆ ਵੀ ਅੱਜ ਅਸੀਂ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਆਪਾਂ ਆਏ ਆ ਮੰਗ ਪੱਤਰ ਦੇਣ, ਤੇ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ 2 ਤਰੀਕ ਨੂੰ ਭੁੱਖ ਹੜਤਾਲ ਤੇ ਬਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮੰਗ ਪੱਤਰ ਦਿੱਤਾ ਆ, ਉਹ ਕਿਸ ਕਰਕੇ ਦਿੱਤਾ ਵਾ, ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਰਦਾਰ ਹਰਪਾਲ ਸਿੰਘ ਜੀ ਦੇ ਡਿਊਟੀ ਦੇ ਵਿੱਚ ਉਹਨਾਂ ਨੇ ਸਾਨੂੰ ਕਾਨੂੰਨ ਲਾਗੂ ਕੀਤੇ ਸੀ, ਵਰਦੀਆਂ ਪਾਓ, ਸਰਕਾਰੀ ਨੇਮ, ਸਰਕਾਰੀ ਗੱਡੀਆਂ ਰਜਿਸਟਰਡ ਕਰਾਓ। ਅਸੀਂ ਉਹ ਵੀ ਕਰਾਈਆਂ ਵਰਦੀਆਂ, ਯੂਨੀਫਾਰਮ, ਬਕਾਇਦਾ ਯੂਨੀਅਨ ਦੇ ਨਾਲ ਜੁਆਇੰਟ ਹੋ ਕੇ ਆਪਾਂ ਗਲ ਦੇ ਵਿੱਚ ਆਪਣੇ I card ਵੀ ਪਾਏ। ਉਸ ਤੋਂ ਬਾਅਦ ਸਰਦਾਰ ਹਰਪਾਲ ਸਿੰਘ ਜੀ ਦੀ ਬਦਲੀ ਹੋਣ ਤੋਂ ਬਾਅਦ ਮੈਡਮ ਜੀ ਆ ਗਏ। ਇਹਨਾਂ ਦੇ ਆਪਣੇ ਵੱਖਰੇ ਕਾਨੂੰਨ ਹੋਣ ਦੇ ਕਾਰਨ ਜਿਹੜੇ ਵਰਦੀਆਂ ਯੂਨੀਫਾਰਮ ਪਾ ਕੇ ਭੈਣ ਭਰਾ ਖਲੋਂਦੇ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਆ। ਖਾਸ ਕਰਕੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਸੁਸਾਇਟੀ ਯੂਨੀਅਨ ਨੂੰ ਤੇ ਜਿਹੜੇ ਲਾਈਨਾਂ ਦੇ ਵਿੱਚ ਲਾਈਨ ਵਾਈਜ਼ ਲੱਗੇ ਨੇ, ਉਹ ਲੱਗੇ ਰਹਿ ਜਾਂਦੇ ਨੇ ਤੇ ਜਿਹੜੇ ਬਕਾਇਦਾ ਇਧਰੋਂ ਉਧਰੋਂ ਧੂਹ ਪੁਲਿਸ ਕਰਕੇ ਗੱਡੀਆਂ ਲੈ ਕੇ ਆਉਂਦੇ ਨੇ, ਉਹ ਸਵਾਰੀਆਂ ਬਹਾ ਕੇ ਚਲੇ ਜਾਂਦੇ ਨੇ। ਮੇਨ ਖਾਸ ਕਰਕੇ ਜਿਹੜੇ ਆਪਣੇ ਟ੍ਰੈਫਿਕ ਪੁਲਿਸ ਵਾਲੇ ਮੁਲਾਜ਼ਮ ਵੀਰ ਆ, ਉਹ ਤੇ ਪਹਿਲੋਂ ਪੱਖੇ ਥੱਲੇ ਬੈਠੇ ਰਹਿੰਦੇ ਨੇ ਦੁਕਾਨਾਂ ਦੇ ਵਿੱਚ, ਤੇ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਵੀ ਇਹ ਯੂਨੀਅਨ ਦੇ ਬੰਦੇ ਲਾਈਨ ਵਾਈਜ਼ ਲੱਗ ਗਏ ਆਣ ਕੇ ਧੁੱਪ ਸੇਕਣ ਲਈ, ਤੇ ਉਦੋਂ ਇਹ ਉਹਨਾਂ ਨੂੰ ਆਣ ਕੇ ਤੰਗ ਕਰਕੇ ਕਿਸੇ ਦੀ ਤਾਰ ਕੱਟ ਦਿੰਦੇ ਆ, ਕਿਸੇ ਦਾ ਕੁਛ ਕਰ ਦਿੰਦੇ ਆ। ਉਹ ਤੋਂ ਹੀ ਪਰੇਸ਼ਾਨ ਹੋ ਕੇ ਅੱਜ ਡੀਸੀ ਸਾਹਿਬ ਦਫ਼ਤਰੇ ਅਸੀਂ ਆਪਣਾ ਰੋਸ ਪੱਤਰ ਦੇਣ ਆਏ ਹਾਂ।
ਰੋਸ ਪੱਤਰ ਦੇ ਵਿੱਚ ਕੀ ਲਿਖਿਆ?
ਸਰ, ਰੋਸ ਪੱਤਰ ਦੇ ਵਿੱਚ ਲਿਖਿਆ ਆ ਵੀ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਅਸੀਂ ਇੱਕ ਕਾਨੂੰਨ ਕਾਇਦੇ ਦੇ ਵਿੱਚ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਅਸੀਂ ਖਲੋਨੇ ਆ।
ਠੀਕ ਹੈ।
ਤੇ ਫਿਰ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਤੇ ਜੇ ਤੁਹਾਡੀ ਨਾ ਮੰਗ ਮੰਨੀ ਗਈ ਤੇ ਫਿਰ ਕੀ ਕਰੋਗੇ?
ਵੇਖੋ ਸਰ, ਜਦੋਂ ਬੱਚਾ ਭੁੱਖਾ ਹੁੰਦਾ ਨਾ, ਉਦੋਂ ਰੋਂਦਾ ਆ। ਤੇ ਫਿਰ ਸਾਨੂੰ ਮਜਬੂਰ ਹੋ ਕੇ, ਜਦੋਂ ਸਾਨੂੰ ਕੋਈ ਰੋਜੀ ਰੋਟੀ ਨਹੀਂ, ਪੈਸਾ ਨਹੀਂ ਕਮਾਇਆ ਜਾਣਾ, ਤੇ ਫਿਰ ਰੋਡ ਦੇ ਉੱਤੇ ਬਹਿਣਾ ਪੈਣਾ, ਮਜਬੂਰ ਹੋ ਕੇ ਬਹਿਣਾ ਪੈਣਾ। ਅਸੀਂ ਹੋ ਸਕਿਆ ਤੇ ਆਪਾਂ ਕਮਿਸ਼ਨਰ ਦਫ਼ਤਰੇ ਭੁੱਖ ਹੜਤਾਲ ਲਈ ਵੀ ਬਹਿਣ ਲਈ ਤਿਆਰ ਹਾਂ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜਾ ਇੱਥੇ ਮੰਗ ਪੱਤਰ ਦਿੱਤਾ ਵਾ ਡੀਸੀ ਸਾਹਿਬ ਨੂੰ, ਉਹ ਕਾਹਦੇ ਵਾਸਤੇ ਦਿੱਤਾ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ। ਸਰ, ਇਹਦਾ ਮੰਗ ਪੱਤਰ ਦਿੱਤਾ ਆ, ਜਿਹੜਾ ਸਾਨੂੰ ਇਹ ਪੁਲਿਸ ਪ੍ਰਸ਼ਾਸਨ ਬਹੁਤ ਤੰਗ ਕਰਦੀ ਪਈ ਆ। ਇਹ ਜੋ ਵੀ ਸਾਡੀ ਯੂਨੀਅਨ ਦੇ ਮੁਤਾਬਕ ਅਸੀਂ ਇਹਨਾਂ ਨੇ ਸਾਨੂੰ ਕੀਤਾ ਸੀ, ਯੂਨੀਅਨ ਵਰਦੀਆਂ, ਨੇਮ ਪਲੇਟ, ਸਾਰਾ ਕੁਝ ਅਸੀਂ ਪੂਰੇ ਕਰਕੇ ਚਲਾ ਰਹੇ ਹਾਂ, ਗੱਡੀਆਂ ਸਾਈਡ ਤੇ ਲਾ ਕੇ ਚਲਾ ਰਹੇ ਹਾਂ, ਪਰ ਫਿਰ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬਹੁਤ ਤੰਗ ਕਰਦੀ ਪਈ ਆ। ਫਿਰ ਵੀ ਇਹਦੇ ਕਰਕੇ ਅਸੀਂ ਇਹ 2 ਤਰੀਕ ਦਾ ਇਹਨਾਂ ਟਾਈਮ ਦਿੱਤਾ ਆ। ਜੇ 2 ਤਰੀਕ ਤੱਕ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ, ਫਿਰ ਅਸੀਂ ਧਰਨੇ ਦੀ, ਭੁੱਖ ਹੜਤਾਲ ਧਰਨੇ ਦੀ ਕਾਲ ਤੇ ਬਵਾਂਗੇ।
ਹਾਂਜੀ ਪ੍ਰਧਾਨ ਸਾਹਿਬ, ਅੱਜ ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਵਾ, ਕਿਸ ਲਕਸ਼ ਦੇ ਵਿੱਚ ਦਿੱਤਾ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਦਵਿੰਦਰ ਸਿੰਘ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਯੂਨੀਅਨ ਤੋਂ।
ਇਹ ਜੀ ਮੰਗ ਪੱਤਰ ਅਸੀਂ ਜੋ ਕਿ ਸਾਨੂੰ ਪੁਲਿਸ ਵਾਲੇ ਹਰ ਸਟੈਂਡ ਤੇ ਤੰਗ ਕਰਦੇ ਆ, ਤਾਰਾਂ ਕੱਟਦੇ ਆ। ਅਸੀਂ ਲਾਈਨ ਦੇ ਵਿੱਚ ਜੋ ਕਿ ਇੱਕ ਸਾਈਡ ਤੇ ਸਾਨੂੰ ਖਲੋਣ ਲਈ ਕਿਹਾ ਗਿਆ ਵਾ, ਵਰਦੀਆਂ ਪਾਉਣ ਲਈ ਕਿਹਾ ਗਿਆ ਸੀ, ਉਸੇ ਤਰ੍ਹਾਂ ਅਸੀਂ ਖਲੋਨੇ ਆ, ਵਰਦੀਆਂ ਪਾ ਕੇ ਇੱਕ ਸਾਈਡ ਤੇ ਖਲੋਨੇ ਆ, ਫਿਰ ਵੀ ਸਾਨੂੰ ਪੁਲਿਸ ਵਾਲੇ ਤੰਗ ਕਰਦੇ ਆ, ਸਾਡੀਆਂ ਤਾਰਾਂ ਕੱਟਦੇ ਆ। ਇੰਨੀ ਗਰਮੀ ਦੇ ਵਿੱਚ ਮੁੜ ਕੇ ਗੱਡੀ ਨੂੰ ਰੇੜ ਕੇ ਲਿਆਉਣਾ ਬਹੁਤ ਔਖਾ ਹੁੰਦਾ ਜੀ।
ਅੱਛਾ ਪ੍ਰਧਾਨ ਜੀ, ਜਿਹੜੀ ਤੰਗ ਪਰੇਸ਼ਾਨ ਕਿਹੜੀ ਗੱਲ ਤੋਂ ਕਰ ਰਹੇ ਨੇ ਤੁਹਾਨੂੰ?
ਉਹ ਸਰ, ਜਦੋਂ ਇਹ ਸਾਨੂੰ ਆਪਾਂ ਪਿਛਲੇ ਜਿਹੜੇ ਆਪਣੇ ADCP Harpal Singh ji ਸੀ, ਉਹਨਾਂ ਨੇ ਸਾਨੂੰ ਵਰਦੀਆਂ ਲਾਜ ਕੀਤੀਆਂ, ਨੇਮ ਪਲੇਟ, ਇੱਕ ਸਾਈਡ ਤੇ ਸਾਨੂੰ ਖਲੋਣ ਲਈ ਕਿਹਾ ਗਿਆ ਸੀ। ਅਸੀਂ ਉਸੇ ਰੂਲ ਨੂੰ ਫੋਲੋ ਕਰਦੇ ਹੋਏ ਉਦਾਂ ਹੀ ਖਲੋਨੇ ਆ, ਪਰ ਹੁਣ ਜੋ ਸਿਸਟਮ ਆ ਉਹ ਬਿਲਕੁਲ ਹੀ ਬਦਲ ਚੁੱਕਾ, ਜੋ ਕਿ ਉੱਥੇ ਨਵੇਂ ਬੱਸ ਸਟੈਂਡ ਤੋਂ ਜਾ ਕੇ ਵੜ ਚੁੱਕੇ ਆ। ਅਸੀਂ ਸਾਈਡ ਤੇ ਖਲੋਤੇ ਰਹਿ ਜਾਂਦੇ ਆ, ਉਹ ਦੂਜੀ ਲਾਈਨ ਦੇ ਵਿੱਚ ਵੀ ਜਾ ਕੇ ਆਪਣੀ ਸਵਾਰੀ ਲੈ ਕੇ ਅੱਗੇ ਆ ਜਾਂਦੇ ਆ, ਪਰ ਜਿੰਨਾ ਚਿਰ ਨੂੰ ਸਾਡੀ ਵਾਰੀ ਆਉਂਦੀ ਬੈਕ ਖੜਦੇ ਖੜਦੇ ਆ, ਓਨਾ ਚਿਰ ਨੂੰ ਪੁਲਿਸ ਵਾਲੇ ਆ ਜਾਂਦੇ ਆ, ਚਲੋ ਜੀ ਮੈਡਮ ਆ ਗਏ ਆ ਜਾਂ ਇੰਸਪੈਕਟਰ ਪਰਮਜੀਤ ਜੀ ਆ ਗਏ ਆ, ਤੇ ਸਾਨੂੰ ਉੱਥੋਂ ਡੰਡੇ ਮਾਰ ਕੇ ਭਜਾ ਦਿੱਤਾ ਜਾਂਦਾ ਜਾਂ ਤਾਰਾਂ ਕੱਟ ਦਿੱਤੀਆਂ ਜਾਂਦੀਆਂ। ਯੂਨੀਅਨ ਨੂੰ ਹੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਨੂੰ ਹੀ ਟਾਰਗੇਟ ਕੀਤਾ ਗਿਆ ਵਾ। ਦੇ ਫਿਰਦੇ ਆ, ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ। ਉਹ ਜਿੱਥੋਂ ਮਰਜ਼ੀ ਖਿਲਾਰ ਕੇ ਭਾਵੇਂ ਰਸਤੇ 'ਚ ਖਲੋਤੇ ਹੋਣ, ਉਹ ਸਵਾਰੀ ਲੈ ਕੇ ਭਰਦੇ ਆ, ਪਰ ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ।
ਅੱਜ ਦੇ ਵਿਸ਼ੇ ਬਾਰੇ ਦੱਸਿਓ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ।
ਜੈ।
ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ। ਅੱਜ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਨੂੰ ਧੰਨ ਧੰਨ ਬਾਬਾ ਅਮਰ ਸ਼ਹੀਦ ਜੀਵਨ ਸਿੰਘ ਜੀ ਦੀ ਈ ਰਿਕਸ਼ਾ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਈ ਰਿਕਸ਼ਾ ਚਾਲਕਾਂ ਨੂੰ ਜਿਹੜੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ। ਉਹ ਰੋਜੀ ਰੋਟੀ ਕਮਾਉਣ ਆਪਣੇ ਪਿੰਡਾਂ ਸ਼ਹਿਰਾਂ ਤੋਂ ਆਉਂਦੇ ਆ ਔਰ ਜਿਹੜੇ ਪ੍ਰਸ਼ਾਸਨ ਵੱਲੋਂ ਕਾਨੂੰਨ ਉਹਨਾਂ ਦੀ ਪਾਲਣਾ ਵੀ ਕਰਦੇ ਆ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਨਜਾਇਜ਼ ਤੰਗ ਪਰੇਸ਼ਾਨ ਕੀਤਾ ਗਿਆ ਵਾ। ਉਹ ਤੰਗ ਪਰੇਸ਼ਾਨ ਨੂੰ ਲੈ ਕੇ ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ ਵਾ। ਵਾਲਮੀਕਨ ਸੁਧਾਰ ਸਭਾ ਈ ਰਿਕਸ਼ਾ ਵੈਲਫੇਅਰ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਔਰ ਜੇ ਆਪਣਾ ਮੰਗ ਜਿਹੜਾ ਧਰਨਾ ਲਿਖਿਆ ਗਿਆ ਵਾ, ਅਸੀਂ ਸਾਡੇ ਜਥੇਬੰਦੀ ਵੱਲੋਂ ਇਹਨਾਂ ਦਾ ਸਮਰਥਨ ਕੀਤਾ ਜਾਂਦਾ ਵਾ। ਤੇ ਮੈਂ ਵਾਲਮੀਕ ਸਮਾਜ ਦੀਆਂ ਹੋਰ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ, ਆਗੂਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਜਥੇਬੰਦੀ ਦਾ ਵੱਧ ਤੋਂ ਵੱਧ ਸਹਿਯੋਗ ਦੇਣ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ।